ਗਉੜੀ ਮਹੱਲਾ ਪੰਜਵਾਂ। ਜੀਰੇ ਓਲਾ ਨਾਮ ਕਾ ਅਵਰ ਜੇ ਕਰਨ ਕਰਾਵਨੋ, ਤਿਨ ਮੈਂ ਪਉ ਜੈ ਨਾਮ ਕਾ। ਰਹਾਉ। ਅਵਰ ਜਤਨ ਨਹੀਂ ਪਾਈਐ, ਵੱਡੇ ਭਗ ਹਰਿ ਧਿਆਈਐ। ਲਾਖ ਹਿਕਮਤੀ ਜਨਾਈਐ, ਆਗੈ ਤਿਲ ਨਹੀਂ ਮਾਨੀਐ। ਹਮ ਬੁੱਧ ਕਰਨ ਕਮਾਵਣੇ, ਗ੍ਰਹਿ ਬਾਲੂ ਨੀਰ ਬਹਾਵਣੇ। ਪ੍ਰਭ ਕਿਰਪਾਲ ਕਿਰਪਾ ਕਰੈ, ਨਾਮ ਨਾਨਕ ਸਾਧੂ ਸੰਗ ਮਿਲੈ। ਗਉੜੀ ਮਹੱਲਾ ਪੰਜਵਾਂ। ਬਾਰਣੈ ਬਲਿਹਾਰਣੈ ਲੱਖ ਬਰੀਆਂ, ਨਾਮੋ ਹੋ ਨਾਮ ਸਾਹਿਬ ਕੋ ਪ੍ਰਾਨ ਅੰਦਰੀਆਂ। ਰਹਾਉ। ਕਰਨ ਕਰਾਵਣ ਤੂੰ ਹੀ ਏਕ, ਜੀ ਜੰਤ ਕੀ ਤੂੰ ਹੀ ਟੇਕ। ਰਾਜ ਜੋਬਨ ਪ੍ਰਭ ਕੇ ਤੂੰ ਧਨੀ, ਤੂੰ ਨਿਰਗੁਣ ਤੂੰ ਸਰਗੁਣੀ। ਇਹਾ ਊਹਾ ਤੁਮ ਰਖੇ, ਗੁਰ ਕਿਰਪਾ ਤੇ ਕੋ ਲਖੇ। ਅੰਤਰਜਾਮੀ ਪ੍ਰਭ ਸਾਜਨ ਨਾਨਕ ਤਕਿਆ ਤੁਹੀ ਸਤਾਨ। ਗਉੜੀ ਮਹੱਲਾ ਪੰਜਵਾਂ। ਹਰ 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 ਆਰਾਧੀਐ, ਸਤ ਸੰਗ ਹਰ ਮਨ ਵਸੈ, ਪਰਮ ਸੋ ਸਾਧੀਐ। ਰਹਾਉ। ਵੇਦ ਪੁਰਾਨ ਸਿਮਰਤ ਭਣੇ, ਸਭ ਊਚ ਬਿਰਾਜਤ ਜਨ ਸੁਣੇ। ਸਗਲ ਸਥਾਨ ਪੈ ਭੀਤ ਚੀਨ, ਰਾਮ ਸੇਵਕ ਭੈ ਰਹਿਤ ਕੀਨ। ਲਖ ਚੁਰਾਸੀਆਂ ਜੋਨ ਫਿਰਾਏ, ਗੋਬਿੰਦ ਲੋਕ ਨਹੀਂ ਜਨਮ ਮਰੈ। ਬਲ ਬੁੱਧ ਸਿਆਣਪ ਹਉਮੈ ਰਹੀ, ਹਰ ਸਾਧ ਸਰਣ ਨਾਨਕ ਗਹੀ। ਗਉੜੀ ਮਹੱਲਾ ਪੰਜਵਾਂ। ਮਨ ਰਾਮ ਨਾਮ ਗੁਣ ਗਾਈਐ, ਨੀਤ ਨੀਤ ਹਰ ਸੇਵੀਐ। ਸਾਸ ਸਾਸ ਹਰ ਧਿਆਈਐ। ਰਹਾਉ। ਸਾਧ ਸੰਗ ਹਰ ਮਨ ਵਸੈ, ਦੁਖ ਦਰਦ ਅਨੇਰਾ ਪ੍ਰਭ ਨਸੈ। ਸੰਤ ਪ੍ਰਸਾਦ ਹਰ ਜਾਪੀਐ, ਸੋ ਜਨ ਦੁਖ ਨ ਵਿਆਪੀਐ। ਜਾ ਕੋ ਗੁਰ ਹਰ ਮੰਤਰ ਦੇ, ਸੋ ਬਰੀਆਂ ਮਾਇਆ ਅਗਨ ਤੇ। ਨਾਨਕ ਕਉ ਪ੍ਰਭ ਮਾਇਆ ਕਰ, ਮੇਰੇ ਮਨ ਤਨ ਵਸੈ ਨਾਮ ਹਰ। ਗਉੜੀ ਮਹੱਲਾ ਪੰਜਵਾਂ। ਰਸਨਾ ਜਪੀਐ ਏਕ ਨਾਮ, ਈਹਾ ਸੁਖ ਆਨੰਦ ਕਨਾ ਆਗੈ। ਜੀ ਕੈ ਸੰਗ ਜਨ ਚਾਖੀਆਂ, ਤਾਂ ਕੀ ਤ੍ਰਿਸ਼ਨਾ ਲਾਥੀਆਂ। ਹਰ ਬਿਸਰਾਮ ਨਿਧ ਪਾਇਆ, ਸੋ ਭਉਰ ਨ ਕਤਹੀ ਧਿਆਈਆਂ। ਹਰ ਹਰ ਨਾਮ ਜਾ ਕੋ ਗੁਰ ਦੀਆ, ਨਾਨਕ ਤਾਂ ਕਾ ਭਉ ਗਈਆਂ।
ਗਉੜੀ ਮਹੱਲਾ ਪੰਜਵਾਂ। ਜਾ ਕੋ ਬਿਰਸੈ RAM ਨਾਮ ਤਾਹੂ ਕੀ ਪੀਰ। ਸਾਧ ਸੰਗਤ ਮਿਲ ਹਰ ਰਵੈ ਸੇ ਗੁਣੀ ਗਹੀਰ। ਰਹਾਉ। ਜਾ ਕੋ ਗੁਰਮੁਖ ਹਿਰਦੈ ਬੁੱਧ ਤਾ ਕੈ ਕਰ ਤਲ ਨਵ ਨਿਧ ਸਿਧ। ਜੋ ਜਾਣੈ ਹਤ ਪ੍ਰਭ ਧਨੀ ਕਿਛ ਨਾਹੀ ਤਾ ਕੈ ਕਮੀ। ਕਰਨਹਾਰ ਪਛਾਨਿਆ ਸਰਬ ਸੁਖ ਰੰਗ ਮਾਨਿਆ। ਹਰ ਤਨ ਜਾ ਕੈ ਗ੍ਰਹਿ ਬਸੈ ਕਉ ਨਾਨਕ ਤਿਨ ਸੰਗ ਦੁਖ ਨਸੈ। ਗਉੜੀ ਮਹੱਲਾ ਪੰਜਵਾਂ। ਗਰਗ ਗਰਭ ਬੁੜੋ ਧਨ ਕੈ ਗ੍ਰਹਿ ਵਸੈ ਕਉ ਨਾਨਕ ਤਿਨ ਸੰਗ ਦੁਖ ਨਸੈ। ਗਉੜੀ ਮਹੱਲਾ ਪੰਜਵਾਂ। ਗਰਭ ਬੜੋ ਮੋਲ ਇਤਨੋ ਰੈਣ ਨਹੀਂ ਨੇ ਕਿਤਨੋ। ਰਹਾਉ। ਬੇਵਰਜਤ ਵੇਦ ਸੰਤਾ ਹੈ ਸਿਉ ਕੋ ਹਿਤਨੋ। ਹਾਰ ਜੁਆਰ ਜੂਆ ਬੇਦੇ ਇੰਦਰੀ ਵਸ ਲੈ ਜਿਤਨੋ। ਹਰਨ ਪਰਨ ਸੰਪੁਰਾਨਾ ਚਰਨ ਕਮਲ ਰੰਗ ਰਿਤਨੋ। ਨਾਨਕ ਉਦਰੇ ਸਾਧ ਸੰਗ ਕਿਰਪਾ ਨਦਰ ਨਿਤ ਮੈਂ ਦਿਤਨੋ। ਗਉੜੀ ਮਹੱਲਾ ਪੰਜਵਾ। ਮੋਂ ਦਾਸਰੋ ਠਾਕਰ ਕੋ ਤਾਨ ਪ੍ਰਭ ਕਾ ਖਾਨਾ। ਰਹਾਉ। ਐਸੋ ਹਰੇ ਖਸਮ ਹਮਾਰਾ ਖਿਨ ਮੈਂ ਸਾਜ ਸਵਾਰਣਾ। ਕਾਮ ਕਰੀ ਜੇ ਠਾਕੁਰ ਭਾਵਾਂ ਗੀਤ ਚਰਤ ਪ੍ਰਭ ਕੇ ਗੁਣ ਗਾਵਾਂ। ਸਰਣ ਪਰਿਓ ਠਾਕਰ ਬਾਂਜੀਰਾ ਤਿਨਾ ਦੇਖਿਓ ਮੇਰਾ ਮਨ ਧੀਰਾ। ਏਕ ਟੇਕ ਏਕੋ ਆਧਾਰਾ ਜਨ ਨਾਨਕ ਹਰ ਕੀ ਲਾਗੈ ਕਰਾ। ਗਉੜੀ ਮਹੱਲਾ ਪੰਜਵਾਂ। ਹੈ ਕੋਈ ਐਸਾ ਹਉ ਮੈਂ ਤੇਰੋ ਇਸ ਮੀਠੀ ਤੇ ਮਨ ਹੋਰੋ। ਰਹਾਉ। ਅਗਿਆਨੀ ਮਨਖ ਪਿਆ ਜੋ ਨਾਹੀ ਸੋ ਲੋਰੈ। ਰੈਨ ਅੰਧਾਰੀ ਕਾਰੀਆਂ ਕਵਣ ਜੁਗਤ ਜਿਤ ਪੂਰੈ। ਪਰਮੋ ਵਰਤੋ ਹਾਰੀਆਂ ਅਣਕ ਵਿਦੇ ਕਰ ਟੇਕੋ। ਕਉ ਨਾਨਕ ਕਿਰਪਾ ਪਰੀ ਸਾਧ ਸੰਗਤ ਨਿਧ ਮੇਰੋ। ਗਉੜੀ ਮਹੱਲਾ ਪੰਜਵਾਂ। ਚਿੰਤਾ ਮਨ ਕਰਣਾ ਮੈਂ ਰਹਾਉ। ਦੀਨ ਦਿਆਲਾ ਪਾਰ ਬ੍ਰਹਮ ਜਾ ਕੈ ਸਰਣ ਦੁਖ ਭਏ। ਅਕਾਲ ਪੁਰਖ ਅਗਾਧ ਬੋਧ ਸੁਣਤ ਜਸੋ ਕੋਟ ਮਗ ਖਏ।
ਕਿਰਪਾ ਨਿਧਿ ਪ੍ਰਭ ਮਾਇਆ ਧਰ, ਨਾਨਕ ਹਰ ਹਰ ਨਾਮ ਲਏ। ਗਉੜੀ ਮਹੱਲਾ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਸਰਣ ਪ੍ਰਭ ਸੁਖ ਪਾਈ, ਜਾ ਜਾ ਦਿਨ ਵਿਰਸੈ ਧਿਆਨ ਸੁਖ ਦਾਤਾ, ਸੋ ਦਿਨ ਜਾਤ ਜਾਈ। ਰਹਾਉ। ਏਕ ਰੈਨ ਕੇ ਪਾਹੁਨ ਤੁਮ ਆਏ, ਭਉ ਜੁਗ ਵਾਸ ਵਧਾਈ। ਗ੍ਰਹਿ ਮੰਦਰ ਸੰਪੈ ਸੋ ਦੀਸੈ, ਜਿਉ ਤਰਵਰ ਕੀ ਛਾਈ। ਤਨ ਮੇਰਾ ਸੰਪੈ ਸਭ ਮੇਰੀ ਬਾਗ, ਮਿਲਖ ਸਭ ਜਾਈ। ਦੇਵਨ ਹਾਰਾ ਵਿਸਰਿਓ ਠਾਕਰ ਖਿਨ ਮੈਂ ਹੋਤ ਪਰਾਈ। ਅਈਐ ਵਾਗਾ ਕਰ ਇਸਨਾਨਾ, ਜੋ ਬੰਧਨ ਲਾਹੇ। ਨਿਰਭਉ ਨਿਰੰਕਾਰ ਨਹੀਂ ਚਿੰਨੀਆਂ, ਜਿਉ ਹਸਤੀ ਨਿਵਾਈ। ਗਉੜੀ ਪੂਰਬੀ ਮਹੱਲਾ ਪੰਜਵਾਂ। ਮੇਰੇ ਮਨ ਗੁਰ ਗੁਰ ਸਦ ਕਰੀਐ, ਰਤਨ ਜਨਮ ਸਫਲ ਹਰ ਕੀਆਂ। ਦਰਸ਼ਨ ਭਉ ਪੇ ਬਲਿਹਾਰੀਐ, ਤਉ ਜੇਤੇ ਸਾਸ ਗਰਾਸ। ਮਨ ਤਨ ਲੇਤਾ ਤੇ ਤੇ ਗੁਣ ਗਾਈਐ, ਜੋ ਹੋਇ ਦਿਆਲ ਸਤਿਗੁਰ ਆਪਣਾ, ਤਾਹੇ ਮਤ ਪਾਈਐ। ਮੇਰੇ ਮਨ ਨਾਮ ਲਹੇ, ਜਮ ਬੰਧ ਤੇ ਛੂਟੈ, ਸਰਬ ਸੁਖਾਂ ਸੁਖ ਪਾਈਐ। ਸੇਵ ਸੁਆਮੀ ਸਤਿਗੁਰ ਦਾਤਾ, ਮਨ ਬਛਤ ਫਲ ਪਾਈਐ। ਸ ਨਾਮ ਹਿਰਸ ਮੀਤ ਸੰਤ ਕਰਤਾ, ਮਨ ਸੰਗ ਤਉਰੈ ਚਾਲੈ। ਕਰ ਸੇਵਾ ਸਤਿਗੁਰ ਆਪਣੇ ਕੀ, ਗੁਰ ਤੇ ਪਾਈਐ ਪਾਲੈ। ਗੁਰ ਕਿਰਪਾਲ ਕਿਰਪਾ ਪ੍ਰਭ ਧਾਰੀ, ਬਿਨਸੈ ਸਰਬ ਅੰਦੇਸਾ, ਨਾਨਕ ਸੁਖ ਪਾਇਆ। ਹਰਿ ਕੀਰਤਨ ਮਿਟਿਓ ਸਗਲ ਕਲੇਸਾ। ਰਾਗ ਗਉੜੀ ਪੂਰਬੀ ਮਹੱਲਾ ਪੰਜਵਾਂ। ਓੰਕਾਰ ਸਤਿਗੁਰ ਪ੍ਰਸਾਦ। ਤ੍ਰਿਸ਼ਨਾ ਬਿਰਲੇ ਹੀ ਕੋ ਬੂਝੀ ਹੈ। ਰਹਾਉ। ਕੋਟ ਜੁਰੈ ਰਗ ਰਸ ਨ ਹੋਰੇ, ਪਰੈ ਪਰੈ ਹੀ ਕੋ ਬੂਝੀ ਰੇ। ਸੁੰਦਰ ਨਾਰੀ ਅਣਕ ਪਰਕਾਰੀ, ਹਰਿ ਗ੍ਰਹਿ ਵਿਕਾਰੀ। ਬੁਰਾ ਭਲਾ ਨਹੀਂ ਸੂਝੀ ਹੈ, ਅਨਕ ਬੰਧਨ ਮਾਇਆ। ਪਰਮਤ ਪਰਮਾਇਆ ਗੁਣ ਨਿਧ ਨਹੀਂ ਗਾਇਆ। ਮਨ ਬਿਖੈ ਹੀ ਮਨ ਲੂਜੀ ਹੈ। ਜਾ ਕੋ ਰੇ ਕਿਰਪਾ ਕਰੈ, ਜੀਵਤ ਸੋਈ ਮਰੈ, ਸਤ ਸੰਗਤ ਮਾਇਆ ਤਰੈ। ਨਾਨਕ ਜੋ ਜਨ ਹਰ ਹਰ ਸੀਜੀਏ। ਰਾਗ ਗਉੜੀ ਮਹੱਲਾ ਪੰਜਵਾਂ। ਸਭੋ ਕੋ ਰਸ ਹਰਹੁ। ਰਹਾਉ। ਕਹੂੰ ਜੋਗ ਕਹੂੰ ਭੋਗ ਕਹੂੰ ਗਿਆਨ ਕਹੂੰ ਧਿਆਨ, ਕਹੂੰ ਕੋ ਡੰਡ ਧਰਹੁ ਕਹੂੰ ਜਾਪ ਕਹੂੰ ਤਪ ਹੋ।
ਪੂਜਾ ਹੋਰਾ ਨੇਮ। ਕਹੂੰ ਗਉਨ ਕਹੂੰ ਕੀਰਤਨ ਨਿਤ ਮੋਰੀ। ਰਹਾਉ। ਤੁਹੀ ਰਸ ਤੁਹੀ ਜਸ ਤੁਹੀ ਰੂਪ ਤੁਹੀ ਰੰਗ, ਅਸੁਟ ਪ੍ਰਭ ਤੋਰੀ। ਤੁਹੀ ਮਾਨ ਤੁਹੀ ਤਾਨ ਤੁਹੀ ਪਤ ਤੁਹੀ ਪ੍ਰਧਾਨ ਪ੍ਰਾਨ। ਗੁਰ ਟੂਟੀ ਲੈ ਚੋਰੀ ਤੁਹੀ ਗ੍ਰਹਿ ਤੁਹੀ। ਤੁਹੀ ਗਉ ਤੁਹੀ ਸੁਨ ਹੈ ਨਾਨਕ ਨੇਰ ਨੇਰੀ। ਗਉੜੀ ਮਹੱਲਾ ਪੰਜਵਾਂ। ਮਾਤੋ ਹਰ ਰੰਗ ਮਾਤੇ। ਰਹਾਉ। ਊਹੀ ਪਿਓ ਊਹੀ ਖਿਓ ਗੁਰ ਦਿਓ ਦਾਨ ਕੀਓ। ਓਹਾਉ ਸਿਉ ਮਨ ਰਾਤੋ। ਊਹੀ ਪਾਠੀ ਊਹੀ ਪੋਚਾ ਊਹੀ ਪਿਆਰੋ। ਊਹੀ ਰੂਚਾ ਮਨ ਓਹੋ ਸੁਖ ਜਾਰੂ। ਸਹਿਜ ਖੇਲ ਆਨੰਦ ਖੇਲ ਹੈ ਰੇ ਫੇਰ ਮਈ ਮੇਲ। ਨਾਨਕ ਗੁਰ ਸ਼ਬਦ ਬਰਾਤੋ। ਗੁਰ ਗਉੜੀ ਮਾਲਵ ਮਾਲਵਾ ਮਹੱਲਾ ਪੰਜਵਾਂ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰਿ ਨਾਮ ਲੇ ਮੀਤਾਲੇ ਆਗੈ ਬਿਖ ਬੰਤ ਬਿਆਨ। ਰਹਾਉ। ਜਿਵਤ ਜਿਵਤ ਸਦਾ ਸੇਵ ਤੇਰੈ ਰੰਗ ਵਸਤ ਹੈ ਕਾਲ। ਹਰ ਕੇ ਹਰ ਸੇਵਾ ਕਰ ਸੇਵਾ ਤੂੰ ਸਾਧੀ ਹਉਮੈ ਕਾਟੀਐ ਜਮ ਕਾਲ। ਹੋਮ ਜਗ ਤੀਰਥ ਕੀਏ ਵਿਚ ਹਉਮੈ ਬਦੇ ਵਿਕਾਰ। ਨਰਕ ਸੁਰਗ ਦਿਆਲ ਵੰਚਾ ਹੋਏ ਬ੍ਰਹਮ ਬ੍ਰਹਮ ਅਵਤਾਰ। ਆਵੈ ਸਿਵਪੁਰੀ ਬ੍ਰਹਮ ਇੰਦਰ ਪੂਰਨ ਨਿਹਚਲ ਕੋ ਥਾਉ ਨਹਿ। ਬਿਨ ਹਰ ਸੇਵਾ ਸੁਖ ਨਹੀਂ ਸੋ ਸਾਕਤ ਆਵੈ ਜਾਹੀ। ਜੈਸੋ ਗੁਰ ਉਪਦੇਸਿਆ ਮੈਂ ਤੈਹੋ ਕਿਆ ਪ੍ਰਕਾਰ ਕਾਰ। ਨਾਨਕ ਕਹੈ ਸੁਖ ਰੇ ਮਨਾ ਕਰ ਕੀਰਤਨ ਹੋਇ ਦਾਰ। ਰਾਗ ਗਉੜੀ ਮਾਲਾ ਮਹੱਲਾ ਪੰਜਵਾਂ। ਓੰਕਾਰ ਸਤਿਗੁਰ ਪ੍ਰਸਾਦਿ। ਭਇਓ ਬਾਲ ਸਖਰੇ। ਹਰਖ ਸੋਗ ਹਨਿ ਮੂਰਤ ਮਿਰਤ ਦੁਖ ਸੁਖ ਚਿਤ ਅਮਰ ਗੁਰ ਮਿਲੇ। ਰਹਾਉ। ਜਉ ਲੋ ਕਿਛ ਸੋਚੀਐ ਚਿਤਵੋ ਤਉ ਲੋ ਦੁਖ ਨ ਪਰੇ। ਜਉ ਕਿਰਪਾਲ ਜਉ ਪੂਰਾ ਭੇਟਿਆ ਤਉ ਏ ਤਉ ਕਿਰਪਾਲ ਪੂਜਾ ਭੇਟਿਆ। ਤਾਹਿ ਜੇ ਸੇਤੀ ਸਿਆਣਪ ਕਰਮ ਕਰਨ ਕੀ ਤੇਤੇ ਬੰਦ ਪਰੇ। ਜਾਂ ਸਾਧੂ ਕਰ ਮਸਤਕ ਧਰਿਓ ਤਬ ਹਮ ਮਸਤਕ ਭਏ। ਜਿਉ ਲਇ ਮੇਰੋ ਮੇਰੇ ਕਰਤੋ ਕੋ ਲੋਕੋ ਬਿਖ ਘੇਰੇ। ਮਨ ਤਨ ਬਿਦ ਅਰਪੀ ਠਾਕਰ ਕਉ ਤਬ ਹਮ ਸਹਿਜ ਸੋਈ। ਜਿਉ ਲੋ ਪੋਟ ਉਠਾਈ ਚਾਲੀਐ ਤਉ ਲੋ ਉਠਾਨ ਪਰੇ।
ਪੋਟ ਡਾਰ ਗੁਰ ਪੂਰਾ ਮਿਲਿਆ ਤਉ ਨਾਨਕ ਨਿਰਭਏ। ਗਉੜੀ ਮਹਲਾ ਪੰਜਵਾਂ। ਪਾਵਨ ਤਿਆਗੋ ਰੀ ਰਿਆਗਿਓ ਤਿਆਗੋ ਮੈਂ ਗੁਰ ਮਿਲ ਤਿਆਗੋ ਸਰਬ ਸੁਖ ਆਨੰਦ ਮੰਗਲ ਰਸ ਮਾਨ ਗੋਵਿੰਦੈ ਆਗਿਓ। ਰਹਾਉ। ਮਾਨ ਅਭਿਮਾਨ ਦੋ ਸਮਾਨੇ ਮਸਤਕ ਡਾਰ ਗੁਰ ਆਇਓ। ਸੰਪਤ ਹਰਖ ਨਾਪਤ ਦੁਖਾ ਰੰਗ ਠਾਕਰ ਲਾਗਿਓ। ਬਾਸ ਬਸਾਰੀ ਏਕੈ ਸੁਆਮੀ ਉਦਿਆਨ ਦ੍ਰਿਸ਼ਟ ਗਾਇਓ। ਨਿਰਭਉ ਭਏ ਸੰਤ ਪਰਮ ਡਰਾਇਓ ਪੂਰਨ ਸੰਭਾਰੇ ਸਰਬਾਂਗਿਓ। ਜੋ ਕਿਛ ਕਰਤੈ ਕਾਰਨ ਕੀਨੋ ਮਨ ਬਰੋ ਨਾ ਲਾਗਿਓ। ਸਾਧ ਸੰਗ ਵਰਸਾਦ ਸੰਤਨ ਕੈ ਸੋਇਓ ਆਜੋ ਜਾਗਿਓ। ਜਨ ਨਾਨਕ ਅੜ ਤੋਰੀ ਵਰਿਓ ਮੈਂ ਸਰਣ ਆਗਿਓ। ਨਾਮ ਰੰਗ ਸਹਿਜ ਰਸ ਮਾਣੀ ਫਿਰ ਦੁਖ ਨਾ ਲਾਗਿਓ। ਰਾਗ ਗਉੜੀ ਮਹਲਾ ਮਹਲਾ ਪੰਜਵਾਂ। ਪਾਇਆ ਲਾਲ ਰਤਨ ਮਨ ਪਾਇਆ, ਤਨ ਸੀਤਲ ਮਨ ਸੀਤਲ ਦੀਆ, ਸਤਿਗੁਰ ਸ਼ਬਦ ਸਮਾਇਆ। ਰਹਾਉ। ਲਾਥੀ ਭੂਖ ਤ੍ਰਿਸ਼ਨ ਸਭ ਲਾਥੀ, ਚਿੰਤਾ ਸਗਲ ਵਿਸਾਰੀ। ਕਰ ਮਸਤਕ ਗੁਰ ਪੂਰੈ ਧਾਰਿਓ, ਮਨ ਜੀਤੋ ਜਗ ਸਾਰੀ। ਤ੍ਰਿਸ਼ਨ ਗਾਈ ਰਹੇ ਰਿੱਧ ਅਤਰ ਡੋਲਤ ਤੇ ਅਬ ਚੂਕੀ। ਅਖਟ ਖਜ਼ਾਨਾ ਸਤਿਗੁਰ ਦੀਆਂ ਤੋਟ ਨਹੀਂ ਕੇ ਮੂਕੇ। ਅਚਰਜ ਏਕ ਸੁਨੈ ਰੇ ਭਾਈ, ਗੁਰ ਐਸੀ ਬੋਝ ਬਜਾਈ। ਲੈ ਪਰਦਾ ਢਾਕ ਜਿਉ ਭੇਟ ਹੋ ਤਉ ਬਿਸਰੀ ਤਾਤੀ। ਪਰਾਈ ਕਿਉ ਜਾ ਜਾਈ ਅਬਚੰਜ ਜੋ ਜਾਣੈ ਜਨ ਜਾਖਿਆ। ਕਉ ਨਾਨਕ ਸਚ ਭਈ ਵਿਗਾਸਾ, ਗੁਰ ਨਿਦਾਨ ਹਿਰਦੈ ਲੈ ਰਾਖਿਆ। ਗਉੜੀ ਮਹੱਲਾ ਪੰਜਵਾਂ। ਉਬਰਤ ਰਾਜਾ ਹਾ ਰਾਮ ਵੇਦ ਵਿਚਾਰੇ ਮਹਾ ਹੂੰ ਕਹੀਆਂ ਮੁਖ ਨਾਮ ਤਉ ਜਲ ਨਾਹੀ ਨਿਸਤਾਰਾ। ਸੁਖ ਕਹਿ ਕਿਨੁ ਲਾਈਆਂ ਤਿਨ ਪਵ ਪਵਨ ਕੀ ਲਖਮੀ ਜੋਰੀ ਬੂਝਤ ਨਾਹੀ ਲਹਿਰੀ। ਬਿਨ ਹਰ ਭਗਤ ਕਹਾਂ ਤਿਤ ਪਾਵੈ, ਫਿਰਤੋ ਫਿਰਤੇ ਮੋਰੀ। ਅਨਕ ਵਿਲਾਸ ਕਰਤ ਮਨ ਮੋਹਣ, ਪੂਰਨ ਹੋਤ ਨਾ ਕਾਮਾ। ਜਲਦੋ ਜਲਦੋ ਕਭੂ ਨ ਬੂਝੈ ਸਗਲ ਬ੍ਰਿਤੇ, ਨਾਨਕ ਜਨਹੀ ਦੂਰਾ। ਗਉੜੀ ਮਹੱਲਾ ਪੰਜਵਾ।
ਮੋ ਕੋ ਏ ਬਿਧ ਕੋ ਸਮਝਾਵੈ, ਕਰਤਾ ਹੋਏ ਸੁਨਾਵੈ। ਰਹਾਉ। ਅਣਜਾਤ ਕਛੁ ਹੀਨੈ ਕਮਾਵਨੋ, ਜਪ ਤਪ ਕਛੂ ਨ ਸਾਧੈ ਦਿਸ ਲੈ ਮਨ ਚਕਰਾਇਓ। ਕਵਣ ਕਰਮ ਕਰ ਬਾਧਾ, ਮਨ ਤਨ ਭੂਮ ਕਾ ਠਾਕੁਰ ਕੋ। ਤਿਸ ਕਾ ਏ ਮੇਰਾ ਪਰਮ, ਮੋ ਕਿਛ ਸੂਝੈ ਨਾਹੀ। ਏ ਪੈ ਰਖ ਵੇ ਪੈਖਰ ਵੇ ਪੈਰਾ, ਤਬ ਹੋਏ ਕਹਾਂ ਕਮਾਵੈ। ਪਰਿਓ ਸਬਦੇ ਕਿਛ ਨ ਹੋਤਾ। ਜਬ ਏਕ ਨਿਰੰਜਣ ਨਿਰੰਕਾਰ, ਪ੍ਰਭ ਸਰਬ ਕਿਛ ਜਾਪੈ ਕਰਤਾ ਆਪਣੇ ਕਰਤੱਵ ਆਪੇ ਜਾਣੈ। ਜਨ ਏਚ ਰਚਨ ਰਚਾਇਆ, ਕਉ ਨਾਨਕ ਕਰਣੈ ਹਾਵਾ, ਆਪੇ ਸਤਿਗੁਰ ਪਰਮ ਚੁਕਾਇਆ। ਗਉੜੀ ਮਾਲਾ ਮਹਲਾ ਪੰਜਵਾਂ। ਕਰ ਬਿਨ ਅਵਰ ਕਿਰਿਆ ਬਿਰਥੀ, ਜਪ ਤਪ ਸੰਜਮ ਕਰਮ ਕਮਾਨੀ। ਏਉ ਜੈ ਮੂਸੇ। ਰਹਾਉ। ਵਰਤ ਨੇਮ ਸੰਜਮ ਹਰੈਤਾ ਤਿਨੈ ਕਾਣ ਨ ਪਾਈਐ, ਆਗੈ ਚਲੋ ਔਰ ਨ ਪਾਈ ਊਹਾ ਕੰਮ ਨ ਆਇਆ। ਤੀਰਥ ਨਾਹੀ ਅਰ ਧਰਨੀ ਬ੍ਰਹਮਾ ਆਗੈ ਠਰੁ ਨ ਪਾਵੈ, ਊਹਾ ਕਾਮ ਨ ਆਵੈ। ਏ ਬਿਧ ਲੋਕ ਨਹੀਂ ਪਤਿਆਵੈ। ਚਤੁਰ ਵੇਦ ਮੁਖ ਬਚਨੀ ਉਚਰੈ, ਆਗੈ ਮਹਿਲ ਨਾ ਪਾਈਐ। ਬੂਝੈ ਨਾਹੀ ਏਕ ਸਦਾਸਰ, ਸੋ ਸਗਲੀ ਝਾਰ ਲਗਾਈਐ। ਨਾਨਕ ਕਹੈ ਤੋਏ ਵਿਚਾਰਾ, ਜੇ ਕਮਾਵੈ ਸਰ ਭਰਮ ਗ੍ਰਾਮੀ। ਏ ਸੇਵੈ ਹਰ ਨਾਮ ਧਿਆਵੈ, ਤਿਆਗੈ ਮਨੋ ਗੁਮਾਨੀ। ਰਾਗ ਗਉੜੀ ਮਹਲਾ ਪੰਜਵਾਂ। ਮਾਧੋ ਹਰ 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 ਮੁਖ ਕਹੀਐ, ਹਮ ਤੇ ਕਛੁ ਨ ਹੋਵੈ ਸੁਆਮੀ। ਜਿਉ ਰਾਖੈ ਤਿਉ ਕਹਿ ਰਹੀਐ। ਰਹਾਉ। ਕਿਆ ਕਿਛ ਕਰੈ ਕੇ ਕਰਣੈ ਹਾਰਾ, ਕਿਆ ਇਸ ਹਾਥ ਵਿਚਾਰੀ। ਜਿਤ ਤੁਮ ਲਾਵੋ ਤਿਤ ਹੀ ਲਾਗਾ, ਪੂਰਨ ਖਸਮ ਹਮਾਰੀ। ਕਰੈ ਕਿਰਪਾ ਸਰਬ ਕੇ ਦਾਤੇ, ਏਕ ਰੂਪ ਲਿਵ ਲਾਵੋ। ਨਾਨਕ ਕੀ ਬੇਨੰਤੀ, ਹਰਿ ਪੈ ਆਪਣਾ ਨਾਮ ਜਪਾਵੋ।